ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਚਲੋ ਜੀ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਜਿਹਦੇ ਲਈ ਆਪਾਂ ਨੇ ਆ ਪਿਆਜ਼ ਲੈ ਲਏ। ਪਿਆਜ਼ ਆਪਾਂ ਨੇ ਲੰਬੇ ਤੇ ਮੋਟੇ-ਮੋਟੇ ਕੱਟ ਲਏ। ਇੱਧਰ ਆਪਾਂ ਨੇ ਲੈ ਲਈ ਸ਼ਿਮਲਾ ਮਿਰਚ, ਇਹ ਵੀ ਆਪਾਂ ਨੇ ਕੱਟ ਲਈ। ਇੱਧਰ ਆਪਾਂ ਲੈ ਲਿਆ ਟਮਾਟਰ, ਲਾਲ ਟਮਾਟਰ, ਇਹਦੇ ਵਿੱਚੋਂ ਬੀਜ ਕੱਢਤੇ। ਸ਼ਿਮਲਾ ਮਿਰਚ ਦੇ ਵਿੱਚੋਂ ਵੀ ਆਪਾਂ ਨੇ ਬੀਜ ਕੱਢਤੇ ਤੇ ਟਮਾਟਰ ਦੇ ਵਿੱਚੋਂ ਵੀ ਬੀਜ ਕੱਢਤੇ। ਆਹ ਲੈ ਲਈਆਂ ਆਪਾਂ ਨੇ ਹਰੀਆਂ ਮਿਰਚਾਂ। ਲਓ ਜੀ ਇੱਧਰ ਆਪਾਂ ਪਾ ਲੈਣੇ ਆ ਗ੍ਰੀਨ ਚਿੱਲੀ ਸੌਸ ਇੱਕ ਚਮਚਾ, ਟੋਮੈਟੋ ਸੌਸ ਪਾ ਲੈਂਦੇ ਆ। ਇਹਨੂੰ ਆਪਾਂ ਕਰ ਲੈਂਦੇ ਆ ਮਿਕਸ ਗ੍ਰੀਨ ਚਿੱਲੀ ਤੇ ਟੋਮੈਟੋ ਸੌਸ ਨੂੰ। ਲਓ ਜੀ ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਆ ਮਿਓਨੀ। ਵੀ ਆਪਾਂ ਖਾਸੀ ਪਾ ਲੈਂਦੇ ਆ, ਵਧੀਆ ਤਿੰਨ ਚਾਰ ਚਮਚੇ ਪਾ ਲਵਾਂਗੇ, ਕਿਉਂਕਿ ਮਿਓਨੀ ਨਾਲ ਇਹ ਚੀਜ਼ ਦਾ ਟੇਸਟ ਬਣਨਾ ਜੀ। ਹੁਣ ਇਹਨਾਂ ਨੂੰ ਸਾਰੀਆਂ ਚਟਨੀਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ ਸਬਜ਼ੀਆਂ ਦੇ ਵਿੱਚ। ਲਓ ਜੀ ਹੁਣ ਜੇ ਤੁਹਾਡਾ ਜੀ ਕਰਦਾ ਤਾਂ ਵਿੱਚ ਇਹਦੇ ਲੂਣ ਮਿਰਚ ਪਾ ਸਕਦੇ ਹੋ, ਅੱਵਲ ਤਾਂ ਲੋੜ ਨਹੀਂ। ਜਿਹੜੀ ਇਹ ਮਿਓਨੀ ਹੈ ਇਹਦੇ ਵਿੱਚ ਨਮਕ ਹੈਗਾ, ਮਿਰਚਾਂ ਦੀ ਸੌਸ ਆਪਾਂ ਨੇ ਤੇ ਮਿਰਚਾਂ ਕੱਟ ਕੇ ਹਰੀਆਂ ਪਾ ਲਈਆਂ। ਲਓ ਜੀ ਇੱਧਰ ਆਪਾਂ ਨੇ ਲੈ ਲਈ ਪੀਜ਼ਾ ਸੌਸ, ਇਹਨੂੰ ਚੰਗੀ ਤਰ੍ਹਾਂ ਆਪਾਂ ਬ੍ਰੈਡ ਦੇ ਉੱਪਰ ਲਾ ਦਿੰਨੇ ਆ। ਸਾਰੇ ਬ੍ਰੈਡ ਦੇ ਉੱਪਰ ਆਪਾਂ ਚੰਗੀ ਤਰ੍ਹਾਂ ਸੌਸ ਲਾ ਦਿੰਨੇ ਆ। ਲਓ ਜੀ ਸੌਸ ਆਪਣੇ ਸਾਰੇ ਬ੍ਰੈਡਾਂ ਦੇ ਉੱਪਰ ਲਾ ਲੈਂਦੇ ਹਾਂ। ਹੁਣ ਆਪਾਂ ਨੇ ਸਾਰਿਆਂ ਨੂੰ ਪੀਜ਼ਾ ਸੌਸ ਲਾ ਲਈ। ਹੁਣ ਆਪਾਂ ਇਹਦੇ ਉੱਪਰ ਪਾ ਦਿੰਨੇ ਆ ਜਿਹੜੀਆਂ ਆਪਾਂ ਨੇ ਸਬਜ਼ੀਆਂ ਕੱਟ ਕੇ ਰੱਖੀਆਂ ਨੇ। ਲਓ ਜੀ ਹੁਣ ਇਹਦੇ ਉੱਪਰ ਆਪਾਂ ਇੱਕ ਬ੍ਰੈਡ ਆ ਧਰ ਦਿੰਨੇ ਆ, ਇਹਦੇ ਉੱਪਰ ਵੀ ਆਪਾਂ ਸਬਜ਼ੀਆਂ ਪਾ ਦਿੰਨੇ ਆ।
ਲਓ ਜੀ, ਆਪਣਾ ਇੱਕ ਬ੍ਰੈਡ ਤਿਆਰ ਹੋ ਗਿਆ। ਹੁਣ ਆਪਾਂ ਦੂਜੇ ਬ੍ਰੈਡ ਤੇ ਲਾ ਲੈਂਦੇ ਹਾਂ ਇੱਦਾਂ ਹੀ ਸਬਜ਼ੀਆਂ। ਲਓ ਜੀ, ਉੱਪਰ ਆਪਾਂ ਧਰ ਲੈਂਦੇ ਹਾਂ ਸਾਫ਼ ਬ੍ਰੈਡ, ਇਹਦੇ ਉੱਪਰ ਵੀ ਆਪਾਂ ਸਬਜ਼ੀਆਂ ਲਾ ਲੈਂਦੇ ਹਾਂ। ਲਓ ਜੀ, ਹੁਣ ਇਹਦੇ ਉੱਪਰ ਆਪਾਂ ਪਾ ਲੈਂਦੇ ਹਾਂ ਚੀਜ਼। ਚੀਜ਼ ਨੂੰ ਆਪਾਂ ਕੱਦੂਕਸ ਕਰ ਲੈਂਦੇ ਹਾਂ। ਲਓ ਜੀ, ਆਪਾਂ ਚੀਜ਼ ਪਾ ਲੈਂਦੇ ਉੱਪਰ ਬ੍ਰੈਡ ਦੇ। ਲਓ ਜੀ, ਸਾਰਾ ਬ੍ਰੈਡ ਆਪਣਾ ਕਵਰ ਹੋ ਗਿਆ ਚੀਜ਼ ਨਾਲ। ਹੁਣ ਇਹਦੇ ਉੱਪਰ ਵੀ ਇਦਾਂ ਹੀ ਪਾ ਲੈਂਦੇ ਹਾਂ। ਲਓ ਜੀ, ਜਿਹੜਾ ਹੁਣ ਆਪਾਂ ਨੇ ਆਹ ਬ੍ਰੈਡ ਨੂੰ ਪੀਜ਼ਾ ਸੌਸ ਲਾਇਆ ਤੀ, ਇਹਨਾਂ ਨੂੰ ਆਪਾਂ ਧਰ ਲੈਂਦੇ ਹਾਂ ਇਦਾਂ ਉੱਪਰ, ਇਹਦੇ ਨਾਲ ਢੱਕ ਦਿੰਨੇ ਆ। ਇੱਧਰ ਆਪਾਂ ਬਾਲਦੇ ਹਾਂ। ਹੁਣ ਇੱਧਰ ਆਪਾਂ ਬ੍ਰੈਡ ਟੋਸਟਰ ਚਲਾ ਲਿਆ, ਗਰਮ ਹੋਣ ਲੱਗ ਗਿਆ, ਦੇਖੋ ਲਾਈਟ ਮੱਚ ਗਈ। ਹੁਣ ਆਪਾਂ ਜਿਹੜੇ ਆ ਬ੍ਰੈਡ ਨੇ ਇਹਨਾਂ ਨੂੰ ਵਿੱਚ ਧਰ ਦਿੰਨੇ ਆ। ਲਓ ਜੀ, ਆਪਾਂ ਟੋਸਟਰ ਨੂੰ ਲਾ ਲੈਂਦੇ ਆ ਘਿਓ, ਚੰਗੀ ਤਰ੍ਹਾਂ ਗਰੀਸ ਕਰ ਲੈਂਦੇ ਆ, ਉੱਪਰਲੀ ਸਾਈਡ ਵੀ ਲਗਾ ਦਿੰਨੇ ਆ। ਹੁਣ ਜਿਹੜੇ ਆ ਆਪਣੇ ਬ੍ਰੈਡ ਨੇ, ਇਹਨਾਂ ਨੂੰ ਆਪਾਂ ਚੱਕ ਕੇ ਟੋਸਟਰ ਦੇ ਵਿੱਚ ਰੱਖ ਦਿੰਨੇ ਆ। ਲਓ ਜੀ, ਇਹ ਜਿਉਂ-ਜਿਉਂ ਬਣੀ ਜਾਣਗੇ ਜੀ, ਜਿਉਂ-ਜਿਉਂ ਵਿੱਚ ਨੂੰ ਦਬੀ ਜਾਣਗੇ। ਉੱਪਰੋਂ ਚੰਗੀ ਤਰ੍ਹਾਂ ਦੱਬਤਾ, ਬਹੁਤਾ ਡੋਲਣ ਦੀ ਵੀ ਲੋੜ ਨਹੀਂ, ਇੰਨਾ ਵਧੀਆ ਕੰਮ ਕਰਦਾ। ਇੱਥੋਂ ਹੀ ਸਾਰੀਆਂ ਚੀਜ਼ਾਂ ਆਪਣੀ ਚੀਜ਼ ਇੱਥੋਂ ਹੀ ਮੈਲਟ ਹੋ ਜੂਗੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਪੱਕ ਪੱਕ ਲੈਣ ਦਿੰਨੇ ਆ। ਲਓ ਜੀ, ਆਪਣੀ ਹਰੀ ਲਾਈਟ ਬੰਦ ਹੋ ਗਈ, ਦੇਖੋ ਲਾਲ ਕੱਲੀ ਜਗ ਰਹੀ ਆ। ਹੁਣ ਆਪਣੇ ਟੋਸਟਰ ਤਿਆਰ ਹੋ ਗਏ।
ਬਹੁਤ ਵਧੀਆ ਪੱਕਦੇ ਨੇ ਜੀ ਇਹ ਤਾਂ। ਜੇ ਆਪਾਂ ਉਹ ਜ਼ਿਆਦੇ ਬੰਦ ਕਰਦੇ ਫਿਰ ਇਹ ਉਹ ਬਣ ਜਾਂਦੇ ਨੇ, ਬਿਲਕੁਲ ਹੀ ਬੰਦ ਹੋ ਜਾਂਦਾ, ਐ ਹੋ ਜਾਂਦਾ ਵੀ ਇੱਕੇ ਬ੍ਰੈਡ ਆ। ਲਓ ਜੀ, ਵਧੀਆ ਆਪਣੀ ਚੀਜ਼ ਮੈਲਟ ਹੋ ਗਈ। ਹੁਣ ਆਪਾਂ ਬ੍ਰੈਡ ਨੂੰ ਕੱਟ ਲੈਂਦੇ ਹਾਂ। ਲਓ ਜੀ, ਦੇਖੋ ਕਿੰਨੇ ਸੋਹਣੇ ਆਪਣੇ ਬ੍ਰੈਡ ਬਣ ਕੇ ਤਿਆਰ ਹੋ ਗਏ। ਦੂਜੇ ਨੂੰ ਵੀ ਕੱਟ ਲੈਂਦੇ ਆਪਾਂ। ਲਓ ਜੀ, ਲਓ ਜੀ, ਆਪਣਾ ਪੀਜ਼ਾ ਬ੍ਰੈਡ ਬਣ ਕੇ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।